اوہ ਆਹ ਹੋਟਲ ਪਿੱਛੇ ਦੇਖੋ ਮੇਰਾ, ਇਹ ਪਿੱਛੇ, ਠੀਕ ਮੇਰੇ ਪਿੱਛੇ ਹੋਟਲ ਉਹ। ਇਹ ਹੋਟਲ ਦਿਖਾ ਦਿਓ ਪਿਆਰੋ। ਇੱਥੇ ਆਹ ਨਾ ਸਾਹਮਣੇ ਹੁਣ ਸਾਰਾ ਗਲ ਗੁਲ ਗਿਆ ਇਹ। ਇੱਥੇ ਕੁਰਸੀਆਂ ਲੱਗੀਆਂ ਹੁੰਦੀਆਂ ਸੀ। ਜਿੱਥੇ ਮੈਂ ਖੜ੍ਹਾ ਇਹ ਹੈ ਕਰਨਾ ਆਪਣਾ, ਸੌਰੀ, ਸਰਹੰਦ, ਸਰਹੰਦ ਵਾਲੀਆਂ ਨਹਿਰਾਂ। ਇੱਥੇ ਇੱਕ ਹੋਟਲ ਦਿਖਾਉਣਾ ਤੁਹਾਨੂੰ, ਮੇਰੇ ਪਿੱਛੇ ਹੋਟਲ ਆ। ਇਹ ਪਿਆਰੋ ਹੋਟਲ ਉਹ ਆ ਜਿਹਦਾ ਕਦੀ ਪੂਰੀ ਤੂਤੀ ਬੋਲਦੀ ਹੁੰਦੀ ਸੀਗੀ। ਇਸ ਹੋਟਲ 'ਚ ਵੱਡੀਆਂ ਵੱਡੀਆਂ ਗੱਡੀਆਂ ਰੁਕਦੀਆਂ ਹੁੰਦੀਆਂ ਸੀਗੀਆਂ। ਕਹਿ ਲਓ ਕਿ ਇਸ ਰੋਡ ਦੇ ਉੱਪਰ ਇਸ ਹੋਟਲ ਦੀ ਸਰਦਾਰੀ ਪੂਰੀ ਕਾਇਮ ਹੁੰਦੀ ਸੀ। ਉਹ ਆਹ ਹੋਟਲ ਪਿੱਛੇ ਦੇਖੋ ਮੇਰਾ, ਇਹ ਪਿੱਛੇ, ਠੀਕ ਮੇਰੇ ਪਿੱਛੇ ਹੋਟਲ ਉਹ। ਇਹ ਹੋਟਲ ਦਿਖਾ ਦਿਓ ਪਿਆਰੋ। ਇੱਥੇ ਆਹ ਨਾ ਸਾਹਮਣੇ ਹੁਣ ਸਾਰਾ ਗਲ ਗੁਲ ਗਿਆ ਇਹ। ਇੱਥੇ ਕੁਰਸੀਆਂ ਲੱਗੀਆਂ ਹੁੰਦੀਆਂ ਸੀ ਆਮ, ਜਿਹੜੇ ਚੰਗੀਆਂ ਸੋਹਣੇ ਵੱਡੀਆਂ ਵੱਡੀਆਂ ਗੱਡੀਆਂ ਉਸ ਟਾਈਮ 'ਚ ਹੁੰਦੀਆਂ ਸੀ। ਮੈਂ ਗੱਲ ਕਰਦਾ ਪਿਆ ਅੱਜ ਤੋਂ ਕੋਈ 20 ਸਾਲ, 25 ਸਾਲ, 30 ਸਾਲ ਜਾਂ ਜਦੋਂ ਬਾਅਦ, ਜਦੋਂ ਆਹ ਫਲਾਈਓਵਰ ਬਣਨ ਤੋਂ ਪਹਿਲਾਂ ਦੀ ਗੱਲ ਆ। ਇਹ ਫਲਾਈਓਵਰ ਨੇ ਕਾਫੀ ਕੁਝ ਖਾ ਲਿਆ। ਫਲਾਈਓਵਰ ਦਾ ਕਾਰਨ ਇਹਦਾ ਖਤਮ ਹੋਣਾ ਹੋ ਗਿਆ ਸ਼ਾਇਦ। ਪਿਆਰਿਓ, ਉਹੀ ਗੱਲ ਆ ਕਿ ਹਰ ਚੀਜ਼ ਦਾ ਤੁਹਾਨੂੰ ਅੰਦਰ ਜਾ ਸਕਦਾ ਕਿ ਨਹੀਂ ਜਾ ਸਕਦਾ ਮੈਂ, ਕਿਉਂਕਿ ਅੱਗੇ ਲੌਕ ਲੱਗਿਆ ਹੋਇਆ। ਇੱਧਰ ਆਹ ਵੀ ਦਿਖਾ ਦਿਓ, ਇੱਧਰ ਆਹ ਹੋਟਲ ਬਣਿਆ ਹੋਇਆ ਸੀਗਾ। ਇੱਥੇ ਗੱਡੀਆਂ ਪਰੇ ਥੱਲੇ ਨਿਕਲਦੀਆਂ ਹੁੰਦੀਆਂ ਸੀਗੀਆਂ, ਲੱਗੀਆਂ ਹੁੰਦੀਆਂ ਸੀਗੀਆਂ। ਇੱਥੋਂ ਐਂਟਰੀ ਸੀ, ਐਂਟਰੀ ਬੰਦ ਆ, ਲੌਕ ਲੱਗਿਆ ਹੋਇਆ, ਨਹੀਂ ਤਾਂ ਅੰਦਰ ਜਾ ਕੇ ਜ਼ਰੂਰ ਵਿਖਾਉਂਦੇ। ਫਿਰ ਗੱਲ ਆ ਕਿ ਹਰ ਚੀਜ਼ ਦਾ ਇੱਕ ਸਮਾਂ ਹੁੰਦਾ, ਸਮੇਂ ਨਾਲ ਬੜਾ ਕੁਝ ਬਦਲ ਜਾਂਦਾ। ਸਮੇਂ ਨਾਲ ਰਾਜ ਵੱਡੇ ਵੱਡੇ ਜਿਹੜੇ ਉਹ ਵੀ ਹੱਥਾਂ 'ਚੋਂ ਨਿਕਲ ਗਏ ਆ। ਪਰ ਇਹ ਜਿਹੜਾ ਇੱਕ ਬਹੁਤ ਕਹਿ ਲਓ ਕਿ ਆਲੀਸ਼ਾਨ ਇਹਦਾ ਐਸ ਰੋਡ ਤੇ ਰਾਜ ਹੁੰਦਾ ਸੀਗਾ, ਦਿੱਲੀ ਵਾਲੇ ਰੋਡ ਤੇ, ਲੁਧਿਆਣਾ ਦਿੱਲੀ ਕਰਨਾਲ ਰੋਡ ਤੇ ਐਸ ਹੋਟਲ ਦਾ, ਕਿਉਂਕਿ ਇੱਥੇ ਅਕਸਰ ਦੇਖੀ ਲੰਘਣਾ ਇੱਥੋਂ ਦੇ ਸਿਰਫ ਗੱਡੀਆਂ ਹੀ ਖੜ੍ਹਦੀਆਂ, ਬੱਸਾਂ ਨਹੀਂ ਖੜ੍ਹਦੀਆਂ ਹੁੰਦੀਆਂ। ਇੱਥੇ ਗੱਡੀਆਂ ਚੰਗੀਆਂ ਲਗਜ਼ਰੀ ਗੱਡੀਆਂ ਜਿਹੜੀਆਂ ਸੀਗੀਆਂ, ਚੰਗੇ ਜਿਹੜੇ ਪਰਿਵਾਰ ਆ, ਸਹਿੰਦੇ ਪਰਿਵਾਰ ਆ, ਅਮੀਰ ਘਰਾਣੇ ਲੋਕ ਉਹ ਇੱਥੇ ਖੜ੍ਹਦੇ ਹੁੰਦੇ ਸੀ। ਪਰ ਅੱਜ ਦੇਖੋ ਇਹ ਉਹੀ ਹੋਟਲ ਆ, ਉਜਾੜ ਬਿਆਬਾਨ, ਤਕਰੀਬਨ ਗਲ ਗਈਆਂ, ਫੱਟੀਆਂ ਫੁੱਟੀਆਂ ਗਲ ਗਈਆਂ ਸਾਰੀਆਂ, ਕਰਦੀਆਂ ਜਾਂਦੀਆਂ, ਉਹ ਸਾਰੇ ਕਿਰ ਗਈਆਂ ਪਰੇ, ਉਹ ਦੇਖੋ। ਪਰ ਇਹਦਾ ਵਜੂਦ ਅਜੇ ਹੈਗਾ, ਕਹਿ ਲਓ ਕਿ ਇੱਕ ਢਾਂਚਾ ਖੜ੍ਹਾ, ਪਰ ਵੈਸੇ ਜਿਹੜਾ ਇਹ ਖਤਮ ਹੋ ਚੁੱਕਾ। ਇੱਥੋਂ ਦਿਖਾ ਦਿਓ ਰਸਤਾ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਥੋਂ ਚੜ੍ਹ ਕੇ ਮਾੜਾ ਰਸਤਾ ਦਿਖਾਓ। ਆਹ ਰਸਤਾ ਹੁੰਦਾ ਅੰਦਰ ਜਾਣ ਨੂੰ, ਉੱਪਰ ਚੜ੍ਹ ਕੇ ਦਿਖਾ ਦਿਓ ਮਾੜਾ, ਇੱਥੋਂ ਉੱਪਰ ਚੜ੍ਹ ਕੇ ਦਿਖਾ ਦਿਓ। ਇੱਥੋਂ ਰਸਤਾ ਅੰਦਰ ਜਾਂਦੇ ਹੁੰਦੇ ਸੀ ਲੋਕ ਤੇ ਉੱਥੇ ਬੈਠ ਕੇ ਆਪਣਾ ਰੋਟੀ ਪਾਣੀ ਖਾਣਾ, ਕਿਉਂਕਿ ਅਕਸਰ ਬੱਸਾਂ 'ਤੇ ਲੰਘਦੇ ਹੁੰਦੇ, ਬੱਸ ਤੇ ਬੈਠ ਕੇ ਦੇਖਦੇ ਹੁੰਦੇ ਕਿ ਅਸੀਂ ਇੱਕ ਗੱਲ ਕਹਿੰਦੇ ਬੱਸ ਦੇ, ਅਸੀਂ ਕਹਿਣਾ ਦੇਖੋ ਨਹਿਰ ਦੇ ਵਿੱਚ ਬਣਿਆ ਹੋਇਆ ਦੂਜਾ ਹੋਟਲ। ਸੋ ਪਿਆਰਿਓ, ਇਹਦੇ ਉੱਪਰ ਖੜ੍ਹਾ ਕੀਤਾ ਹੋਇਆ ਆਹ ਪਾਈਪਾਂ ਜਿਹੀਆਂ, ਕੀ ਬਣਿਆ ਸਿਸਟਮ ਇਹਦੇ ਉੱਪਰ ਹੀ ਖੜ੍ਹਾ ਕੀਤਾ ਹੋਇਆ, ਥੱਲੇ ਨਹੀਂ ਹੈਗਾ। ਇਹ ਪਾਣੀ ਤੈਰਦਾ ਪਿਆ, ਉਹ ਸਾਹਮਣੇ ਬੰਨ੍ਹਿਆ ਹੋਇਆ ਹੈ। ਸੋ ਪਿਆਰੋ, ਗੱਲ ਆ ਕਿ ਹਰ ਚੀਜ਼ ਦਾ ਸਮਾਂ ਹੁੰਦਾ, ਸਮੇਂ ਨਾਲ ਬੜਾ ਕੁਝ ਬਦਲ ਜਾਂਦਾ। ਇਹ ਵੀ ਕਿਸੇ ਰਾਜ ਸੀ ਇਸ ਹੋਟਲ ਦਾ, ਪਰ ਅੱਜ ਉਜਾੜ ਬਿਆਬਾਨ ਬੇਆਬਾਦ, ਡਿੱਗਦਾ ਪਿਆ, ਢੱਠਦਾ ਪਿਆ। ਇਹ ਰਸਤਾ ਹੁੰਦਾ ਸੀ ਪਿਆਰਿਓ, ਇੱਧਰ ਗੱਡੀਆਂ ਗੁੱਡੀਆਂ ਆਮ ਐਸ ਰੋਡ ਤੇ ਖੜ੍ਹੀਆਂ ਹੁੰਦੀਆਂ ਸੀਗੀਆਂ, ਖਾਣ ਪੀਣ ਵਾਲੇ ਹੁੰਦੇ ਸੀ। ਤੇ ਆਹ ਦੇਖੋ ਅੱਜ ਸਮਾਂ, ਜਗ੍ਹਾ ਤਾਂ ਹੈ, ਜਗ੍ਹਾ ਉਹੀ ਹੈ, ਪਰ ਬੜਾ ਕੁਝ ਬਦਲ ਗਿਆ। ਅੱਜ ਇੱਥੇ ਸਿਰਫ ਕੋਈ ਅੱਗੇ ਲੰਘਣ ਵਾਲੇ ਉਹੀ ਆਉਂਦੇ ਆ। ਇੱਥੇ ਕਿਸੇ ਵੇਲੇ ਮੇਲਾ ਲੱਗਾ ਹੁੰਦਾ, ਗੱਡੀਆਂ ਲਾਈਨਾਂ ਲੱਗੀਆਂ ਹੁੰਦੀਆਂ, ਪਰ ਅੱਜ ਇੱਥੇ ਕੁਛ ਨਹੀਂ ਹੈਗਾ। ਵਕਤ ਆ ਪਿਆਰਿਓ, ਵਕਤ ਦੀ ਕਦਰ ਕਰਨਾ ਸਿੱਖੋ। ਧੰਨਵਾਦ।